ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸਿਮਰਨਦੀਪ ਸਿੰਘ ਬਲੱਗਨ ਹੈ ਸਰ, ਐਡਵੋਕੇਟ ਸਿਮਰਨਦੀਪ ਸਿੰਘ ਬਲੱਗਨ। ਮੈਂ ਬਾਰ ਦਾ ਸੈਕਟਰੀ ਹਾਂ ਜੀ, ਡਿਸਟ੍ਰਿਕਟ ਬਾਰ ਸੰਗਰੂਰ ਦਾ ਜੀ।
ਸਰ, ਕੀ ਮਾਮਲਾ ਹੈਗਾ ਜਿਹੜਾ ਅੱਜ ਵਕੀਲਾਂ ਨੂੰ ਰੋਡ ਤੇ ਆ ਕੇ ਰੋਡ ਜਾਮ ਕਰਨਾ ਪਿਆ?
ਸਰ, ਇਹ ਮਾਮਲਾ ਸਿੱਧਾ ਸਿੱਧਾ ਕੰਸਰਨ ਹੈਗਾ ਸਰ ਮੈਡਮ ਨਰਿੰਦਰ ਕੌਰ ਭਰਾਜ ਨਾਲ, ਜਿਹੜੀ ਸਾਡੀ ਬਾਰ ਦੇ ਮੈਂਬਰ ਵੀ ਹੈ ਤੇ ਮੌਜੂਦਾ MLA ਹੈ ਜ਼ਿਲ੍ਹਾ ਸੰਗਰੂਰ ਦੀ, ਡਿਸਟ੍ਰਿਕਟ ਸੰਗਰੂਰ ਦੀ। ਸਰ, ਮੈਟਰ ਕੁਝ ਨਹੀਂ ਸੀਗਾ, ਸ਼ਾਰਟ ਜਾਂ ਮੈਟਰ ਮੈਂ ਸ਼ਾਰਟ ਦੱਸ ਦਿੰਦਾ ਸਰ। ਇੱਕ ਪਲਾਟ ਦਾ ਇਸ਼ੂ ਸੀਗਾ, ਸਾਡੇ ਵਕੀਲ ਸਾਹਿਬ ਦਾ ਪਲਾਟ ਸੀਗਾ। ਉਸੇ ਮਹੱਲੇ, ਉਸੇ ਗਲੀ ਦੇ ਵਿੱਚ ਮੈਡਮ ਨਰਿੰਦਰ ਕੌਰ ਭਰਾਜ ਦਾ ਘਰ ਹੈ ਜੀ। ਉਹ ਜਿਹੜਾ ਪਲਾਟ ਸੀਗਾ, ਉਹਦਾ ਕੇਸ ਆਨਰੇਬਲ ਕੋਰਟ ਦੇ ਵਿੱਚ ਚੱਲ ਰਿਹਾ ਸੀਗਾ। ਉਹ ਸਾਡੀ ਵਕੀਲ ਸਾਹਿਬ ਦੇ ਹੱਕ ਦੇ ਵਿੱਚ ਉਹਨਾਂ ਨੂੰ ਸਟੇਟਸ ਕੋ ਵੀ ਅਲਾਟ ਹੋਇਆ ਸੀਗਾ। ਮੁੱਦਾ ਉਦੋਂ ਭਖਦਾ ਹੈ ਜਦੋਂ MLA ਨਰਿੰਦਰ ਕੌਰ ਭਰਾਜ ਖੁਦ ਇਸ ਮਾਮਲੇ ਮਸਲੇ ਦੇ ਵਿੱਚ ਇੰਟਰਵੀਨ ਹੋ ਕੇ ਜਿਹੜੇ ਉੱਥੇ ਇਲੀਗਲ ਅਕਰੋਚਮੈਂਟ ਕਰਦੇ ਸੀਗੇ, ਸਾਡੇ ਬਾਰ ਦੇ ਪ੍ਰਧਾਨ ਸਰਦਾਰ ਸੁਖਜਿੰਦਰ ਸਿੰਘ ਢੀਂਡਸਾ ਜੀ ਨੇ ਉਹਨਾਂ ਨੂੰ ਰਿਕੁਐਸਟ ਕੀਤੀ ਕਿ ਇਲੀਗਲ ਅਕਰੋਚ ਨਾ ਕਰੋ, ਆਨਰੇਬਲ ਕੋਰਟ ਦੇ ਵਿੱਚ ਮੈਟਰ ਚੱਲ ਰਿਹਾ, ਬਟ ਉਹਨਾਂ ਨੇ ਸਾਡੀ ਇੱਕ ਨਾ ਸੁਣੀ। ਅਸੀਂ ਨੇ ਸਟੇਟਸ ਕੋ ਹੋਣ ਦੇ ਬਾਵਜੂਦ ਵੀ ਕੰਸਰਨਡ ਜਿਹੜੇ ਉੱਥੇ ਸ਼ਰਾਰਤੀ ਅਨਸਰ ਸੀ, ਉਹਨਾਂ ਨੇ ਉਹ ਪਲਾਟ ਬੰਦ ਕਰਤਾ, ਕੰਧ ਕਰਤੀ। ਅਸੀਂ ਰਿਕੁਐਸਟ ਕੀਤੀ ਮੌਕੇ ਤੇ ਪ੍ਰਸ਼ਾਸਨ ਨੂੰ, ਪ੍ਰਸ਼ਾਸਨ ਨੇ ਕੋਈ ਨਹੀਂ ਸੁਣੀ। ਫਿਰ ਫਰਦਰ ਕੱਲ ਸ਼ਾਮ ਨੂੰ ਇੱਕ ਕਾਲ ਜਾਂਦੀ ਹੈ ਪ੍ਰਧਾਨ ਜੀ ਵੱਲੋਂ ਮੈਡਮ ਨਰਿੰਦਰ ਕੌਰ ਭਰਾਜ ਵੱਲੋਂ। ਉਹਨਾਂ ਦਾ ਐਕਟ ਕੰਡਕਟ ਇੰਨਾ ਕੁ ਰੂਡਲੀ ਸੀ, ਬਕਾਇਦਾ ਵਕੀਲ ਹੁੰਦੇ ਹੋਏ ਵੀ, ਬਕਾਇਦਾ ਇਲੀਗਲ ਐਕਟ ਕੰਡਕਟ ਕਰਦੇ ਹੋਏ, ਇਲੀਗਲ ਅਕਰੋਚਮੈਂਟ ਕਰਦੇ ਹੋਏ ਕਿ ਮੈਂ ਕਰੂੰਗੀ, ਤੁਸੀਂ ਕਰਨਾ ਜੋ ਕੁਝ ਕਰ ਲਓ। ਅਗਰ ਸਾਡੇ ਬਾਰ ਦੇ ਪ੍ਰਧਾਨ ਦੀ ਖੁਦ ਮੈਂਬਰ ਹੋ ਕੇ ਉਹ ਰਿਸਪੈਕਟ ਨਹੀਂ ਕਰਦੀ, ਅਸੀਂ ਉਹਦੀ ਬਿਲਕੁਲ ਰਿਸਪੈਕਟ ਨਹੀਂ ਕਰਦੇ। ਅਸੀਂ ਆਪਣੇ ਹੱਕਾਂ ਲਈ ਅੱਜ ਇਹ ਜਾਮ ਕੀਤਾ ਹੈ। ਅੱਜ ਇਹਨਾਂ ਦੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਦਾ ਵੀ ਇੱਥੇ ਫੰਕਸ਼ਨ ਰੱਖਿਆ ਹੋਇਆ ਹੈ ਆ ਸਾਹਮਣੇ ਨਾਲ ਸੈਫਰਨ ਪੈਲੇਸ ਆ, ਉੱਥੇ ਅਸੀਂ ਇੱਥੇ ਖੜੇ ਸੀਗੇ। ਅਸੀਂ ਆਪਣੀ ਬੇਨਤੀ ਪ੍ਰਸ਼ਾਸਨ, ਹਰਪਾਲ ਸਿੰਘ ਚੀਮਾ ਸਾਡੇ ਫਾਈਨਾਂਸ ਮਿਨਿਸਟਰ, ਉਹ ਵੀ ਸਾਡੀ ਬਾਰ ਦੇ ਮੈਂਬਰ ਨੇ, ਪਰ ਸਾਡੇ ਦਾ ਕਿਤੇ ਨਾ ਅਪਰੋਚ ਨਹੀਂ ਕੀਤੇ, ਕਿਸੇ ਨੇ ਸੁਣੀ ਸਾਡੀ। ਆਪਾਂ ਅਸੀਂ ਵਕੀਲਾਂ ਦੇ ਹੱਕਾਂ ਲਈ ਅੱਜ ਅਸੀਂ ਇੱਥੇ ਧਰਨਾ ਲਾਇਆ ਤੇ ਅਗਰ ਜੇ ਇਹ ਸਾਡਾ ਮਸਲਾ ਸੋਲਵ ਨਾ ਹੋਇਆ, ਅੱਜ ਅਸੀਂ ਡਿਸਟ੍ਰਿਕਟ ਲੈਵਲ ਤੇ ਕਾਲ ਦਾ ਕੇ ਕੱਲ ਸਟੇਟ ਲੈਵਲ ਤੇ ਕਾਲ ਦੇ ਕੇ ਮੁਜ਼ਾਹਰੇ ਕਰਾਂਗੇ। ਹਾਂ,
ਪਰ ਤੁਹਾਡੇ ਡਿਸਟ੍ਰਿਕਟ ਐਸੋਸੀਏਸ਼ਨ ਦੇ, ਬਾਰ ਐਸੋਸੀਏਸ਼ਨ ਦੇ ਮੈਂਬਰ ਨੇ ਉਹ, ਕੀ ਉਹਨਾਂ ਨੂੰ ਖਾਰਜ ਕਰ ਦਿੱਤਾ ਤੁਸੀਂ ਨੇ?
ਅਸੀਂ ਇੱਕ ਰੈਜ਼ੋਲੂਸ਼ਨ ਜਨਰਲ ਹਾਊਸ ਦੇ ਵਿੱਚ ਕਰਕੇ ਜਿਹੜੀ ਮੈਡਮ ਨਰਿੰਦਰ ਕੌਰ ਭਰਾਜ ਐਡਵੋਕੇਟ MLA ਹੈ, ਉਹਨੂੰ ਅਸੀਂ ਡੀ ਬਾਰ ਕੀਤਾ। ਅੱਜ ਮਤਾ ਪਾ ਕੇ ਡੀ ਬਾਰ ਕਰਕੇ ਫਰਦਰ ਜਿਹੜੀ ਕਾਰਵਾਈ ਹੈ ਉਹ ਅਸੀਂ ਅਮਲ ਵਿੱਚ ਲਿਆਂਦੀ ਹੈ। ਅਸੀਂ ਤੁਹਾਡੇ ਚੈਨਲ ਦੇ ਥਰੂ ਪ੍ਰਸ਼ਾਸਨ ਨੂੰ ਇੱਕ ਰਿਕੁਐਸਟ ਕਰਦੇ ਹਾਂ ਕਿ ਜੇ ਵਕੀਲ ਵਕੀਲਾਂ ਨਾਲ ਇਹ ਧੱਕਾ ਹੁੰਦਾ, ਆਮ ਲੋਕਾਂ ਦਾ ਇਹ ਸਰਕਾਰ ਦੇ ਵਿੱਚ ਕੀ ਹਾਲ ਹੁੰਦਾ ਹੋਊਗਾ, ਇਹ ਤੁਹਾਡੇ ਸਾਹਮਣੇ ਹੀ ਹੈ। ਮੈਡਮ ਭਰਾਜ ਬਹੁਤ ਜ਼ਿਆਦਾ ਲਾਈਮਲਾਈਟ ਰਹੇ ਨੇ ਬਹੁਤ ਜ਼ਿਆਦਾ ਟਾਈਮ ਤੋਂ ਪਹਿਲਾਂ। ਅਸੀਂ ਝੂਠ ਬੋਲਦੇ ਹੋਵਾਂਗੇ, ਤੁਸੀਂ ਝੂਠ ਬੋਲਦੇ ਹੋਵਾਂਗੇ, ਜਿਹੜੇ ਆਮ ਪਬਲਿਕ ਕਦੇ ਝੂਠ ਨਹੀਂ ਬੋਲਦੀ। ਸਾਰਾ ਸੱਚ ਸਾਰਿਆਂ ਦੇ ਸਾਹਮਣੇ ਹੈ। ਇਸ ਕਰਕੇ ਅਸੀਂ ਤਾਂ ਅੱਜ ਧਰਨੇ ਤੇ ਬੈਠੇ ਹਾਂ ਕਿ ਅਸੀਂ ਜੇ ਵਕੀਲ ਨੂੰ ਕੋਰਟ ਦੇ ਹੁਕਮ ਦੇ ਬਾਵਜੂਦ ਵੀ ਉਹਦਾ ਰਾਈਟ ਨਹੀਂ ਮਿਲਦਾ, ਇਹ ਆਮ ਜਨਤਾ ਦਾ ਇਸ ਸਰਕਾਰ ਦੇ ਵਿੱਚ ਕੀ ਹਾਲ ਹੁੰਦਾ ਹੋਊਗਾ, ਇਹ ਤੁਹਾਨੂੰ ਸਭ ਨੂੰ ਪਤਾ।
ਤੁਰਨ ਲਈ ਤਿਆਰ ਨਹੀਂ। ਸਭ ਤੋਂ ਵੱਡੀ ਗੱਲ ਇਹ ਹੈ।
ਕੁਲਵੀਰ, ਥੱਲੇ ਕਰੀ ਮਾਈਕ। ਸਾਹਮਣੇ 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 ਸਾਹਮਣੇ।
ਮੈਂ ਮੈਂ ਮੈਟਰ ਦੱਸਦਾ।
ਕੁਲਵੀਰ, ਥੱਲੇ।
ਆਪਣੇ ਵਕੀਲ ਸਾਹਿਬ ਨੇ ਹਰਸ਼ ਹਰਸ਼ ਕਿੱਥੇ ਹੈ? ਉਹਨਾਂ ਨੇ ਇੱਕ ਪਲਾਟ ਲਿਆ।
ਵੀਰੇ, ਆ ਜਾ, ਅੱਗੇ ਆ ਜਾ।
ਜਣੇ ਆਜੋ, ਬੈਠ ਕੇ
ਬਸ ਕਿੱਥੇ ਬੈਠੇ?
ਮਾਈਕ ਥੱਲੇ ਕੁਲਵੀਰ, ਮਾਈਕ ਮਾਈਕ ਥੱਲੇ ਕੁਲਵੀਰ।
ਰੈਸਟ ਹਾਊਸ ਆਜੋ।
ਬਸ ਫਿਰ ਅਸੀਂ ਬੈਠੇ ਜੀ ਇੱਥੇ ਬੈਠੇ ਆ, ਤੇ ਤੁਸੀਂ ਆਓ ਘੰਟੇ ਬਾਅਦ ਕਰਾਂਗੇ।
ਹੈ ਤੁਸੀਂ ਆਜੋ ਰੈਸਟ ਹਾਊਸ ਬਹਿ ਜਾਓ।
ਬੋਲੋ ਭਾਈ।
ਨਾ।
ਸਰ, ਕਿਵੇਂ
ਉਹ ਬ੍ਰਦਰ, ਮੈਂ ਫੰਕਸ਼ਨ ਤੇ ਜਾਣਾਗਾ, ਮੈਂ ਫੰਕਸ਼ਨ ਅਟੈਂਡ ਕਰਕੇ ਆਇਆ।
ਕੁ- ਕੁ- ਕੁਲਵੀਰ ਥੱਲੇ ਕਰਿਓ ਮਾੜਾ ਜਿਹਾ।
ਗੁਰੂ ਤੇਗ ਬਹਾਦਰ ਗੁਰੂ ਗੁਰੂ ਤੇਗ ਬਹਾਦਰ ਜੀ ਦਾ ਤਿੰਨ ਸੌ ਪੰਜਾਹਵਾਂ ਗੁਰਪੁਰਬ ਮਨਾ ਰਹੇ ਹਾਂਗੇ, ਠੀਕ ਹੈ? ਮੈਂ ਉਹਦੇ ਲਈ ਬੇਨਤੀ ਹੈ ਮੇਰੀ। ਮੈਂ ਉਹ ਯਾਰ ਮੈਂ ਆ ਕੇ ਹੱਲ ਕਰ ਦੇਣਾ।
ਮਸਲਾ ਛੋਟਾ ਜਿਹਾ ਹੀ ਹੈ ਜੀ,
ਮੈਂ ਕਹਿੰਦਾ ਦਸ ਮਿੰਟ 'ਚ ਮਸਲਾ ਹੱਲ ਕਰਦਾ, ਕਿੱਡੀ ਗੱਲ ਹੈਗੀ ਹੈ?
ਘੁੰਮ ਜਾ।
ਬੈਠਣ ਦੀ ਲੋੜ ਹੀ ਨਹੀਂ ਸੀਗੀ ਤੁਹਾਨੂੰ। ਤਾਂ ਆਪ ਚਾਹੀਦਾ ਸੀ ਮੈਨੂੰ ਫੋਨ ਕਰਦੇ ਹੈ, ਤੁਹਾਨੂੰ ਚਾਹੀਦਾ ਸੀ ਮੈਨੂੰ ਫੋਨ, ਮੈਨੂੰ ਗੱਲ ਕਰਨੀ।
ਚੱਲ ਚੱਲ ਚੱਲ, ਅਸੀਂ ਬੈਠੇ, ਅਸੀਂ ਬੈਠੇ ਅਸੀਂ ਬੈਠੇ। ਕੱਲ ਦਾ ਪਰਸੋਂ ਦਾ ਰੌਲਾ ਪਿਆ ਪਿਆ ਜੀ ਇੱਥੇ, MLA ਸਾਡੀ ਗੱਲ ਸੁਣਨ ਲਈ ਤਿਆਰ ਨਹੀਂ ਹੈ।
ਯਾਰ ਮੈਂ ਬੈਠੇ ਸੀਗਾ
ਤੇ ਹੁਣ ਕਿਹਨੂੰ ਕਹਿੰਦੀ ਐਸ ਐਸਐਸਪੀ ਨੂੰ ਕਹਿੰਦੇ, ਉਹ ਕਹਿੰਦੇ ਮੇਰੇ ਨਾਲ ਕਿਉਂ ਨਹੀਂ ਗੱਲ ਕਰਦੇ? ਤੁਸੀਂ ਕਹਿੰਦੇ ਮੇਰੇ ਨਾਲ ਕਿਉਂ ਨਹੀਂ ਗੱਲ ਕਰਦੇ? ਅੱਜ ਤੋਂ ਬਾਅਦ ਹੋ ਸਕਦਾ ਕਿ ਜੇ ਸੀਐਮ ਸਾਹਿਬ ਕਹਿਣਗੇ ਮੇਰੇ ਨਾਲ ਕਿਉਂ ਨਹੀਂ ਗੱਲ ਕਰਦੇ। ਗੱਲ ਕਿਹਦੀ ਕਿਹਦੇ ਨਾਲ ਕਰੀਏ ਜੀ?
ਥੱਲੇ ਕਰਿਓ ਸਿੱਧੂ ਯਾਰ।
ਸਾਡੇ ਹਾਲਾਤ ਤਾਂ ਦੇਖੋ ਚੀਮਾ ਸਾਹਿਬ, ਤੁਸੀਂ ਸਾਡੇ ਹਾਲਾਤ ਕੀ ਕੀਤੇ ਨੇ।
ਤੁਸੀਂ ਮੇਰੇ ਨਾਲ ਬੇਸੀ ਬੇਸਿਕਲੀ ਦਸ ਵਾਰ, ਨਹੀਂ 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 ਪ੍ਰਧਾਨ ਜੀ, ਦਸ ਵਾਰ ਤਾਂ ਤੁਸੀਂ
ਸਾਡੀ ਬੇਇੱਜ਼ਤੀ ਤਾਂ ਦੇਖੋ, ਇੱਕ ਥਾਣੇ ਦੇ ਵਿੱਚ ਸਾਡੀ ਬੇਇੱਜ਼ਤੀ ਹੋਊਗੀ, ਇੱਕ ਥਾਣੇ ਦੇ ਵਿੱਚ ਸਾਡੀ ਬੇਇੱਜ਼ਤੀ ਦਾ ਹਾਲਾਤ ਦੇਖੋ ਸਾਡੀ।
ਥੱਲੇ ਕਰ ਲੈ ਯਾਰ ਮਾਈਕ, ਥੱਲੇ ਕਰ ਲੈ ਵੀਰੇ।
ਮੇਰੇ ਨਾਲ ਗੱਲ ਕਰ, ਤੁਸੀਂ ਕਹਿੰਦੇ ਮੇਰੇ ਨਾਲ ਗੱਲ ਨਹੀਂ ਕਰਦੇ ਹੈਗੇ, ਦੱਸੋ।
ਤੁਹਾਡੇ ਨਾਲ ਮਸਲਾ ਹੀ ਨਹੀਂ ਸੀ, ਮਸਲਾ MLA ਨਾਲ ਗੱਲ, MLA ਨਾਲ ਕੱਲ ਧਮਕੀ ਕੀਤੀ ਹੈ।
ਉਹ ਮੈਨੂੰ ਸਮਝਾਉਣ ਦਾ, ਮੈਂ ਮਸਲਾ ਹੱਲ ਕਰਦਾ, ਐਡੀ ਕਿਹੜੀ ਗੱਲ ਹੈਗੀ ਹੈ?
ਲਓ ਮੈਂਬਰ।
ਚਲੋ ਐਂ ਕਰੋ, ਜਾ ਆਓ ਜੀ। ਸਰ, ਕਿਵੇਂ ਦੇਖਦੇ ਹੋ?
ਕੋਈ ਮਸਲਾ ਨਹੀਂ, ਕੋਈ ਮਸਲਾ ਨਹੀਂ।